ਜਿੱਥੇ ਆਜ਼ਾਦੀ ਦਿਵਸ ਮੌਕੇ ਪੰਦਰਾਂ ਅਗਸਤ ਨੂੰ ਦੇਸ਼ ਭਰ ਵਿੱਚ ਖੁਸ਼ੀ ਮਨਾਈ ਜਾ ਰਹੀ ਸੀ, ਉੱਥੇ ਜੇਕਰ ਕਿਸੇ ਬੇਜ਼ੁਬਾਨ ਜਾਨਵਰ ਤੇ ਕੋਈ ਅੱਤਿਆਚਾਰ ਕਰ ਰਿਹਾ ਹੋਵੇ ਤਾਂ ਉਸ ਵਿਅਕਤੀ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ। ਇਹੋ ਜਿਹਾ ਇੱਕ ਮਾਮਲਾ ਹੁਸ਼ਿਆਰਪੁਰ ਦੇ ਟਾਂਡਾ ਰੋਡ ਤੇ ਪੈਂਦੇ ਇੱਕ ਪਿੰਡ ਤੋਂ ਹੈ, ਜਿੱਥੋਂ ਦਾ ਇੱਕ ਗੁੱਜਰ ਭਾਈਚਾਰੇ ਦਾ ਇੱਕ ਵਿਅਕਤੀ ਜੋ ਆਪਣੇ ਰੇਹੜੇ ਨਾਲ ਘੋੜੇ ਨੂੰ ਜੋੜ ਕੇ ਲਿਜਾਇਆ ਜਾ ਰਿਹਾ ਸੀ। ਵੱਡੀ ਗੱਲ ਇਹ ਹੈ ਕਿ ਰੇਹੜੇ ਨਾਲ ਜੋੜੇ ਘੋੜੇ ਦੀ ਲੱਤ ਟੁੱਟੀ ਹੋਣ ਕਰਕੇ ਉਸ ਬੇਜ਼ਬਾਨ ਘੋੜੇ ਕੋਲੋਂ ਤੁਰਿਆ ਵੀ ਨਹੀਂ ਸੀ ਜਾ ਰਿਹਾ ਅਤੇ ਉਸ ਵਿਅਕਤੀ ਵੱਲੋਂ ਉਸ ਘੋੜੇ ਤੇ ਜ਼ੁਲਮ ਕੀਤਾ ਜਾ ਰਿਹਾ ਸੀ ਅਤੇ ਧੱਕੇ ਨਾਲ ਹੀ ਉਸ ਨੂੰ ਹੱਕ ਕੇ ਲਿਜਾਇਆ ਜਾ ਰਿਹਾ ਸੀ। ਇਸ ਬਾਰੇ ਜਦੋਂ ਪੱਤਰਕਾਰ ਵੱਲੋਂ ਉਸ ਨੂੰ ਇਸ ਬਾਰੇ ਪੁੱਛਿਆ ਗਿਆ ਤਾਂ ਉਕਤ ਵਿਅਕਤੀ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਵੋ। ਆਪਣੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਵੀ ਨਾ ਭੁੱਲੋ। G B C update ਦੇ ਲਈ ਨਵਨੀਤ ਸਿੰਘ ਚੀਮਾ ਦੀ ਰਿਪੋਰਟ।
ਕੀ ਨਾਮ ਕੀ ਤੁਹਾਡਾ? ਨਾਮ ਕੀ ਆ ਤੁਹਾਡਾ? ਨਾਂ ਕੀ ਆ?
ਨਾ ਰਾਂਝਾ ਆ।
ਕਿੱਥੇ ਰਹਿੰਦੇ, ਕਿਹੜੇ ਪਿੰਡ?
ਇੱਥੇ ਢੱਡੀ।
ਢੱਡੇ, ਅੱਛਾ। ਆ ਜਿਹੜਾ ਘੋੜਾ ਤੁਸੀਂ ਜੋੜਿਆ ਹੋਇਆ, ਇਹਦੇ ਸੱਟ ਲੱਗੀ ਹੋਈ ਆ, ਬੜੀ ਮੁਸ਼ਕਿਲ ਨਾਲ ਤੁਰ ਰਿਹਾ ਉਹ। ਇਹ ਤੁਸੀਂ ਜਾਨਵਰਾਂ ਨੂੰ ਧੱਕਾ ਕਾਹਤੇ ਕਰਦੇ ਆ? ਉਹਨੂੰ ਵਿਚਾਰੇ ਨੂੰ ਕੋਈ ਹੋਰ ਘੋੜੇ ਘੋੜਾ ਜੋੜ ਲਓ।
ਹੋਰ ਹੀ ਜੋੜਨਾ, ਇਹ ਲਿਆਂਦਾ ਭਾਈ ਅਸੀਂ।
ਹਾਂਜੀ।
ਇਹ ਲਿਆਂਦਾ ਹੀ ਆ, ਮੈਂ ਘੋੜਾ ਮਰ ਗਿਆ ਉਹਦੇ ਕੋਲ।
ਮਾੜਾ ਜਿਹਾ ਤੋਰ ਕੇ ਦਿਖਾ ਲਓ। ਇ- ਇੱਕ ਮਿੰਟ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਘੋੜਾ ਕਿਸ ਤਰ੍ਹਾਂ। ਤੋਰੋ ਮਾੜਾ ਜਿਹਾ ਇਹਨੂੰ, ਤੋਰੋ, ਤੋਰੋ ਮਾੜਾ। ਕੱਟ ਕਰ ਦਈਏ, ਤੁਸੀਂ ਜਾਨਵਰ ਨੂੰ ਧੱਕਾ ਕਰ ਰਹੇ ਆ।
ਨਹੀਂ ਧੱਕਾ ਯਾਰ।
ਇਹ ਕੋ ਵਿਚਾਰਾ ਉਹ ਅੱਗੇ ਤੋਂ ਇੰਨੀ ਮੁਸ਼ਕਿਲ ਨਾਲ ਤੁਰ ਰਿਹਾ, ਤੁਸੀਂ ਧੱਕਾ ਕਰ ਰਹੇ ਹੋ। ਤੋਰੋ ਮਾੜਾ ਜਿਹਾ ਉਹਨੂੰ, ਕੋਈ ਨਹੀਂ ਹੈ।
ਕੋਈ ਨਹੀਂ ਯਾਰ ਭਰਾ।
ਤੋਰ ਤਾਂ ਦੇ ਮਾੜਾ ਜਿਹਾ ਉਹਨੂੰ। ਜੇ ਕੋਈ ਤੁਸੀਂ ਬ- ਇੱਕ ਜਾਨਵਰ ਨਾਲ ਜਿਹੜਾ ਬੇਜ਼ਬਾਨਾ ਉਹਨਾਂ ਧੱਕਾ ਕਰ ਰਹੇ ਆ, ਜੇ ਕੋਈ ਬੰਦਾ ਹੋਵੇ ਤਾਂ ਉਹਨਾਂ ਕੀ ਕਰੋਗੇ ਤੁਸੀਂ?
ਆਪ ਅਸੀਂ ਆ ਖਾਲੀ ਕਰਨਾ।
ਇਹ ਉਹਦਾ ਇਲਾਜ ਕਰਾਓ ਉਹਨੂੰ ਚੰਗੀ ਤਰ੍ਹਾਂ, ਜਦੋਂ ਠੀਕ ਹੋ ਜਾਂਦਾ ਫਿਰ ਚਲਾਓ ਉਹਨੂੰ, ਹਨਾ?
ਕਰਾਵਾਂਗੇ ਉਹ ਤਾਂ ਹੀ।
ਇਹ ਤਾਂ ਗਲਤ ਕੰਮ ਆ, ਇਹ ਨਜਾਇਜ਼ ਆ ਪਸ਼ੂਆਂ ਨਾਲ। ਮਾੜਾ ਜਿਹਾ ਤੋਰ ਕੇ ਦਿਖਾ ਮਾੜਾ ਜਿਹਾ। ਤੁਸੀਂ ਦੇਖ ਸਕਦੇ ਹੋ ਘੋੜਾ ਕਿਸ ਤਰ੍ਹਾਂ ਬੜੀ ਮੁਸ਼ਕਿਲ ਨਾਲ ਤੁਰ ਰਿਹਾ ਹੈ, ਲੱਤ ਉਹਦੀ ਸੱਟ ਲੱਗੀ ਹੈ।
ਉਹ ਤੇ ਮਰੋੜਾ ਲੱਗ ਗਿਆ। ਕੋਈ ਗੱਲ ਨਹੀਂ ਭਰਾ, ਇਹ ਤਾਂ ਅਸੀਂ।